ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਖਾਸ ਮੌਕੇ ਬਾਰੇ ਗੱਲ ਕਰਨੀ ਹੈ।
ਹਾਂਜੀ।
ਇੰਟੈਲੀਜੈਂਸ ਬਿਊਰੋ ਯਾਨੀ IB ਵਿੱਚ ਨਾ ACIO 2AXA ਦੀ 2025 ਵਾਲੀ ਭਰਤੀ ਆਈ ਹੈ।
ਅੱਛਾ, ਹਾਂ, ਸੁਣਿਆ ਸੀ।
ਤੇ ਆਪਣੇ ਕੋਲ ਸਰਕਾਰੀ ਨੋਟੀਫਿਕੇਸ਼ਨ ਦੇ ਸਾਰੇ ਵੇਰਵੇ ਹੈਗੇ ਨੇ। ਸੋ ਅੱਜ ਆਪਾਂ ਇਹ ਸਮਝਾਂਗੇ ਕਿ ਇਹ ਹੈ ਕੀ, ਕੌਣ-ਕੌਣ ਅਪਲਾਈ ਕਰ ਸਕਦਾ, ਪੇਪਰ ਵਗੈਰਾ ਕਿਵੇਂ ਹੋਣਗੇ, ਤਰੀਕਾਂ ਕੀ ਨੇ, ਮਤਲਬ ਸਾਰਾ ਕੁਝ।
ਬਿਲਕੁਲ, ਬਹੁਤ ਵਧੀਆ ਮੌਕਾ ਏ ਤੇ ਕਈ ਅਹਿਮ ਗੱਲਾਂ ਨੇ ਇਹਦੇ ਵਿੱਚ। ਆਓ ਸ਼ੁਰੂ ਕਰੀਏ ਫਿਰ। ਪਹਿਲਾਂ ਅਹੁਦੇ ਬਾਰੇ ਥੋੜਾ ਦੱਸੋ।
ਹਾਂ, ਪਹਿਲਾਂ ਇਹ ਦੱਸੋ ਕਿ ਇਹ ਪੋਸਟ ਕਿਸ ਤਰ੍ਹਾਂ ਦੀ ਹੈ, ਰੁਤਬਾ ਕੀ ਹੈ ਇਹਦਾ?
ਦੇਖੋ, ਇਹ ਜਨਰਲ ਸੈਂਟਰਲ ਸਰਵਿਸ ਦੀ ਗਰੁੱਪ ਸੀ ਪੋਸਟ ਹੈ, ਪਰ ਇਹ ਨਾਨ ਗਜ਼ਟਿਡ ਤੇ ਨਾਨ ਮਿਨਿਸਟੀਰੀਅਲ ਹੈ। ਤਨਖਾਹ ਦਾ ਲੈਵਲ 7 ਹੈ, ਯਾਨੀ 44,900 ਤੋਂ ਸ਼ੁਰੂ ਹੋ ਕੇ 1,42,400 ਤੱਕ। ਨਾਲੇ ਕੇਂਦਰ ਸਰਕਾਰ ਦੇ ਜਿਹੜੇ ਭੱਤੇ ਆਉਂਦੇ ਨੇ, ਉਹ ਤਾਂ ਮਿਲਣੇ ਹੀ ਨੇ।
ਲੈਵਲ 7 ਤਾਂ ਕਾਫੀ ਚੰਗਾ ਸਟਾਰਟ ਹੈ। ਕੋਈ ਖਾਸ ਭੱਤੇ ਵਗੈਰਾ ਵੀ ਨੇ ਇਹਦੇ 'ਚ?
ਹਾਂ ਬਿਲਕੁਲ, ਇੱਕ ਖਾਸ ਚੀਜ਼ ਹੈ ਇਹਦੇ 'ਚ, 20% ਬੇਸਿਕ ਤਨਖਾਹ ਦਾ ਵਿਸ਼ੇਸ਼ ਸੁਰੱਖਿਆ ਭੱਤਾ, ਯਾਨੀ ਸਪੈਸ਼ਲ ਸਿਕਿਉਰਿਟੀ ਅਲਾਉਂਸ।
ਉਹ 20%?
ਤਾਂ ਸਾਲ 'ਚ 30 ਦਿਨਾਂ ਤੱਕ ਦਾ ਕੈਸ਼ ਕੰਪਨਸੇਸ਼ਨ ਵੀ ਮਿਲਦਾ।
ਅੱਛਾ, ਮਤਲਬ ਕੰਮ ਥੋੜਾ ਉਸ ਤਰ੍ਹਾਂ ਦਾ ਹੋਗਾ?
ਹਾਂ, ਥੋੜਾ ਚੁਣੌਤੀ ਭਰਿਆ, ਪਰ ਫਿਰ ਮੁਆਵਜ਼ਾ ਵੀ ਠੀਕ ਹੈ।
ਤੇ ਪੋਸਟਾਂ ਕਿੰਨੀਆਂ ਕੁ ਨੇ ਕੁੱਲ, ਕੋਈ ਅੰਦਾਜ਼ਾ?
ਅੰਦਾਜ਼ਾ ਨਹੀਂ, ਪੂਰਾ ਅੰਕੜਾ ਹੈਗਾ। ਕੁੱਲ 3717 ਅਸਾਮੀਆਂ ਨੇ।
3717, ਕਾਫੀ ਨੇ।
ਹਾਂਜੀ, ਕਾਫੀ ਨੇ। ਇਹਨਾਂ ਚੋਂ ਜਨਰਲ ਮਤਲਬ UR ਲਈ 1537 ਨੇ, EWS ਲਈ 442, OBC ਲਈ 946, SC ਲਈ 566 ਤੇ ST ਲਈ 226 ਨੇ।
ਠੀਕ ਹੈ। ਤੇ ਪੜ੍ਹਾਈ ਕਿੰਨੀ ਕੁ ਚਾਹੀਦੀ ਹੈ? ਕੋਈ ਖਾਸ ਸਟਰੀਮ ਵਗੈਰਾ?
ਨਹੀਂ, ਕੋਈ ਖਾਸ ਸਟਰੀਮ ਨਹੀਂ ਮੰਗੀ, ਬਸ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਹੋਵੇ ਜਾਂ ਫਿਰ ਉਹਦੇ ਬਰਾਬਰ ਦੀ ਕੋਈ ਡਿਗਰੀ।
ਬਸ ਗ੍ਰੈਜੂਏਸ਼ਨ?
ਹਾਂਜੀ। ਨਾਲੇ ਜੇ ਕੰਪਿਊਟਰ ਦਾ ਥੋੜਾ ਬਹੁਤ ਗਿਆਨ ਹੋਵੇ ਤਾਂ ਚੰਗਾ ਹੈ, ਪਰ ਨੋਟੀਫਿਕੇਸ਼ਨ 'ਚ ਲਿਖਿਆ ਹੈ ਕਿ ਇਹ ਲਾਜ਼ਮੀ ਨਹੀਂ।
ਚਲੋ, ਇਹ ਵਧੀਆ ਹੋ ਗਿਆ। ਉਮਰ ਦਾ ਕੀ ਹਿਸਾਬ ਹੈ? ਕਿਹੜੀ ਉਮਰ ਤੱਕ ਅਪਲਾਈ ਕਰ ਸਕਦੇ ਨੇ?
ਦੇਖੋ, ਉਮਰ 10 ਅਗਸਤ 2025 ਨੂੰ ਨਾ 18 ਤੋਂ 27 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ।
18 ਤੋਂ 27।
ਹਾਂਜੀ, ਪਰ ਜਿਹੜੇ SC ST ਉਮੀਦਵਾਰ ਨੇ, ਉਹਨਾਂ ਨੂੰ ਉੱਪਰਲੀ ਸੀਮਾ 'ਚ 5 ਸਾਲ ਦੀ ਛੂਟ ਹੈ। ਤੇ OBC ਨੂੰ 3 ਸਾਲ ਦੀ। ਇਸ ਤੋਂ ਇਲਾਵਾ ਵਿਧਵਾਵਾਂ, ਤਲਾਕਸ਼ੁਦਾ ਔਰਤਾਂ ਜਾਂ ਜਿਹੜੇ ਪਹਿਲਾਂ ਹੀ ਵਿਭਾਗ 'ਚ ਨੇ, ਸਾਬਕਾ ਫੌਜੀ, ਕੁਝ ਖਾਸ ਖਿਡਾਰੀ, ਉਹਨਾਂ ਲਈ ਵੀ ਨਿਯਮਾਂ ਮੁਤਾਬਿਕ ਛੋਟਾਂ ਹੈਗੀਆਂ ਨੇ।
ਇੱਕ ਗੱਲ ਮੈਂ ਪੁੱਛਣੀ ਸੀ, ਜਿਹੜੇ ਦਿਵਿਆਂਗ ਉਮੀਦਵਾਰ ਹੁੰਦੇ ਨੇ, ਕੀ ਉਹ ਵੀ ਅਪਲਾਈ ਕਰ ਸਕਦੇ ਨੇ?
ਹਾਂ, ਬਹੁਤ ਜ਼ਰੂਰੀ ਸਵਾਲ ਪੁੱਛਿਆ ਤੁਸੀਂ। ਨੋਟੀਫਿਕੇਸ਼ਨ 'ਚ ਸਾਫ਼-ਸਾਫ਼ ਲਿਖਿਆ ਕਿ ਇਹ ਅਸਾਮੀ ਨਾ ਬੈਂਚਮਾਰਕ ਦਿਵਿਆਂਗਤਾ ਵਾਲੇ ਲੋਕਾਂ ਯਾਨੀ PWDs ਲਈ ਢੁਕਵੀਂ ਨਹੀਂ ਮੰਨੀ ਗਈ।
ਉਹ ਮਤਲਬ ਉਹ ਅਪਲਾਈ ਨਹੀਂ ਕਰ ਸਕਦੇ?
ਹਾਂਜੀ, ਉਹਨਾਂ ਨੂੰ ਅਪਲਾਈ ਕਰਨ ਦੀ ਲੋੜ ਨਹੀਂ। ਇੱਕ ਹੋਰ ਗੱਲ, ਜਿੰਨੀਆਂ ਵੀ ਯੋਗਤਾਵਾਂ ਨੇ, ਉਮਰ, ਪੜ੍ਹਾਈ ਵਗੈਰਾ, ਉਹ ਅਰਜ਼ੀ ਦੀ ਆਖਰੀ ਤਾਰੀਖ ਯਾਨੀ 10 ਅਗਸਤ 2025, ਉਸ ਦਿਨ ਤੱਕ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਬਾਅਦ ਵਾਲਾ ਨਹੀਂ ਚੱਲਣਾ।
ਠੀਕ ਹੈ।
ਇਹ ਨੋਟ ਕਰਨ ਵਾਲੀ ਗੱਲ ਹੈ। ਅੱਛਾ, ਜੇ ਕੋਈ ਸਿਲੈਕਟ ਹੋ ਜਾਂਦਾ ਤਾਂ ਨੌਕਰੀ ਕਿੱਥੇ ਕਰਨੀ ਪਊਗੀ? ਪੋਸਟਿੰਗ ਕਿੱਥੇ ਹੋਊਗੀ?
ਇਹ ਆਲ ਇੰਡੀਆ ਲਾਇਬਿਲਿਟੀ ਵਾਲੀ ਜੌਬ ਹੈ। ਮਤਲਬ ਚੁਣੇ ਗਏ ਉਮੀਦਵਾਰ ਨੂੰ ਭਾਰਤ ਵਿੱਚ ਕਿਤੇ ਵੀ ਭੇਜਿਆ ਜਾ ਸਕਦਾ, ਤਬਾਦਲਾ ਹੋ ਸਕਦਾ।
ਸਿਲੈਕਸ਼ਨ ਦਾ ਕੀ ਤਰੀਕਾ ਹੈ?
ਹਾਂਜੀ, ਇਹਦੇ ਤਿੰਨ ਸਟੇਜ ਨੇ: ਟੀਅਰ 1, ਟੀਅਰ 2 ਤੇ ਟੀਅਰ 3। ਪਹਿਲਾ ਟੀਅਰ 1, ਇਹ 100 ਨੰਬਰ ਦਾ ਆਬਜੈਕਟਿਵ ਟੈਸਟ ਹੋਣਾ, MCQ ਵਾਲਾ, 1 ਘੰਟਾ ਮਿਲੂਗਾ।
100 ਨੰਬਰ, 1 ਘੰਟਾ।
ਹਾਂ, ਪੰਜ ਹਿੱਸੇ ਹੋਣਗੇ ਇਹਦੇ: Current affairs, general studies, math, numerical aptitude, reasoning, logical aptitude ਤੇ ਅੰਗਰੇਜ਼ੀ। ਹਰ ਹਿੱਸੇ ਦੇ 20 ਸਵਾਲ।
ਅੱਛਾ, 20 ਪੰਜੇ 100। ਨੈਗੇਟਿਵ ਮਾਰਕਿੰਗ ਹੈਗੀ ਹੈ?
ਹਾਂਜੀ, ਬਿਲਕੁਲ ਹੈਗੀ ਹੈ। ਹਰ ਗਲਤ ਜਵਾਬ ਦਾ ਚੌਥਾ ਨੰਬਰ ਕੱਟਿਆ ਜਾਊਗਾ, ਸੋ ਤੁੱਕੇ ਨਹੀਂ ਲਾਉਣੇ।
ਉਹ ਧਿਆਨ ਰੱਖਣਾ ਪਊਗਾ। ਫਿਰ ਟੀਅਰ 2?
ਟੀਅਰ 2 ਹੈਗਾ ਡਿਸਕ੍ਰਿਪਟਿਵ ਪੇਪਰ। ਇਹ 50 ਨੰਬਰ ਦਾ ਹੋਊਗਾ ਤੇ ਇਹਦੇ ਲਈ ਵੀ 1 ਘੰਟਾ ਮਿਲਣਾ।
ਇਹਦੇ 'ਚ ਕੀ ਆਊਗਾ?
ਇਹਦੇ 'ਚ ਇੱਕ ਤਾਂ ਲੇਖ ਲਿਖਣਾ ਹੋਊਗਾ 20 ਨੰਬਰ ਦਾ, ਫਿਰ ਅੰਗਰੇਜ਼ੀ ਕੰਪਰੀਹੈਂਸ਼ਨ 10 ਨੰਬਰ ਦੀ ਤੇ ਦੋ ਲੰਬੇ ਉੱਤਰ ਵਾਲੇ ਸਵਾਲ ਹੋਣਗੇ 20 ਨੰਬਰ ਦੇ। ਇਹ ਸਵਾਲ ਮੌਜੂਦਾ ਮਾਮਲਿਆਂ, ਆਰਥਿਕਤਾ ਵਗੈਰਾ ਤੇ ਹੋ ਸਕਦੇ ਨੇ।
ਠੀਕ ਹੈ। ਤੇ ਤੀਸਰਾ ਪੜਾਅ?
ਤੀਜਾ ਪੜਾਅ, ਟੀਅਰ 3, ਉਹ ਹੈਗੀ ਹੈ ਇੰਟਰਵਿਊ। ਇਹ 100 ਨੰਬਰ ਦੀ ਹੋਵੇਗੀ।
ਅੱਛਾ, 100 ਨੰਬਰ ਦੀ ਇੰਟਰਵਿਊ। ਤਾਂ ਪਹਿਲਾਂ ਟੀਅਰ 1 ਕਲੀਅਰ ਕਰਨਾ ਪਊ। ਉਹਦੇ ਲਈ ਕੋਈ ਮਿਨੀਮਮ ਨੰਬਰ ਵੀ ਚਾਹੀਦੇ ਨੇ?
ਹਾਂਜੀ, ਟੀਅਰ 1 ਲਈ ਘੱਟੋ-ਘੱਟ ਕਟ ਆਫ ਹੈਗਾ ਹੈ ਜਨਰਲ ਤੇ EWS ਲਈ 35, OBC ਲਈ 34 ਤੇ SC ST ਲਈ 33 ਨੰਬਰ ਲੈਣੇ ਜ਼ਰੂਰੀ ਨੇ 100 ਚੋਂ।
ਸਿਰਫ ਪਾਸ ਹੋਣ ਲਈ?
ਹਾਂ, ਇਹ ਬਸ ਕੁਆਲੀਫਾਈਂਗ ਨੇ ਅਗਲੇ ਰਾਊਂਡ ਲਈ। ਜਿਹੜੇ ਇਹਨਾਂ ਤੋਂ ਵੱਧ ਨੰਬਰ ਲੈਣਗੇ, ਉਹਨਾਂ ਚੋਂ ਜਿੰਨੀਆਂ ਕੁੱਲ ਪੋਸਟਾਂ ਨੇ ਉਹਦਾ 10 ਗੁਣਾ ਉਮੀਦਵਾਰ ਟੀਅਰ 2 ਲਈ ਚੁਣੇ ਜਾਣਗੇ।
ਅੱਛਾ, ਮਤਲਬ ਜੇ 3717 ਪੋਸਟਾਂ ਨੇ ਤਾਂ ਲਗਭਗ 37,000 ਲੋਕ ਟੀਅਰ 2 ਦੇਣਗੇ।
ਹਾਂਜੀ, ਬਿਲਕੁਲ। ਫਿਰ ਟੀਅਰ 1 ਤੇ ਟੀਅਰ 2 ਦੇ ਕੁੱਲ ਨੰਬਰ ਮਿਲਾ ਕੇ ਜਿੰਨੀਆਂ ਪੋਸਟਾਂ ਨੇ ਉਹਦਾ 5 ਗੁਣਾ ਉਮੀਦਵਾਰ ਇੰਟਰਵਿਊ ਲਈ ਬੁਲਾਏ ਜਾਣਗੇ। ਪਰ ਇੱਥੇ ਇੱਕ ਹੋਰ ਸ਼ਰਤ ਹੈ। ਇੰਟਰਵਿਊ ਲਈ ਉਹੀ ਸ਼ਾਰਟਲਿਸਟ ਹੋਣਗੇ ਜਿਨ੍ਹਾਂ ਨੇ ਟੀਅਰ 2 ਵਿੱਚ ਘੱਟੋ-ਘੱਟ 33% ਨੰਬਰ ਲਏ ਹੋਣ, ਯਾਨੀ 50 ਚੋਂ 17 ਨੰਬਰ ਤਾਂ ਚਾਹੀਦੇ ਹੀ ਨੇ ਟੀਅਰ 2 'ਚ।
ਠੀਕ ਹੈ, ਸਮਝ ਗਿਆ। ਤੇ ਫਾਈਨਲ ਸਿਲੈਕਸ਼ਨ ਫਿਰ ਕਿਵੇਂ ਹੋਗੀ?
ਫਾਈਨਲ ਮੈਰਿਟ ਤਿੰਨਾਂ ਪੜਾਵਾਂ, ਟੀਅਰ 1, ਟੀਅਰ 2 ਤੇ ਇੰਟਰਵਿਊ ਦੇ ਕੁੱਲ ਨੰਬਰਾਂ ਦੇ ਆਧਾਰ ਤੇ ਬਣੂਗੀ। ਜਿਹੜੇ ਮੈਰਿਟ 'ਚ ਆਉਣਗੇ, ਉਹਨਾਂ ਦੀ ਫਿਰ ਚਰਿੱਤਰ ਤੇ ਪਿਛੋਕੜ ਦੀ ਪੂਰੀ ਵੈਰੀਫਿਕੇਸ਼ਨ ਹੋਗੀ ਤੇ ਨਾਲ ਮੈਡੀਕਲ ਜਾਂਚ।
ਠੀਕ ਹੈ ਜੀ। ਹੁਣ ਇਹ ਦੱਸੋ ਕਿ ਅਪਲਾਈ ਕਿਵੇਂ ਕਰਨਾ ਤੇ ਕਦੋਂ ਤੱਕ ਕਰ ਸਕਦੇ ਹਾਂ?
ਦੇਖੋ, ਅਪਲਾਈ ਸਿਰਫ ਤੇ ਸਿਰਫ ਆਨਲਾਈਨ ਹੋਣਾ। MHA ਯਾਨੀ ਗ੍ਰਹਿ ਮੰਤਰਾਲੇ ਦੀ ਵੈਬਸਾਈਟ www.mha.gov.in ਜਾਂ ਫਿਰ NCS portal www.ncs.gov.in ਤੇ ਜਾ ਕੇ।
ਤੇ ਤਰੀਕਾਂ ਕੀ ਨੇ?
ਤਰੀਕਾਂ ਬਹੁਤ ਜ਼ਰੂਰੀ ਨੇ, ਨੋਟ ਕਰ ਲਓ। ਰਜਿਸਟ੍ਰੇਸ਼ਨ ਸ਼ੁਰੂ ਹੋਣੀ ਹੈ 19 ਜੁਲਾਈ 2025 ਤੋਂ।
19 ਜੁਲਾਈ।
ਹਾਂਜੀ, ਤੇ ਆਨਲਾਈਨ ਅਪਲਾਈ ਕਰਨ ਤੇ ਫੀਸ ਭਰਨ ਦੀ ਆਖਰੀ ਤਾਰੀਖ ਹੈਗੀ ਹੈ 10 ਅਗਸਤ 2025, ਰਾਤ 11:59 ਵਜੇ ਤੱਕ।
10 ਅਗਸਤ, ਜ਼ਿਆਦਾ ਸਮਾਂ ਨਹੀਂ ਹੈ।
ਬਿਲਕੁਲ। ਤੇ ਜੇ ਕੋਈ SBI ਚਲਾਨ ਰਾਹੀਂ ਫੀਸ ਭਰ ਰਿਹਾ ਹੈ ਤਾਂ 12 ਅਗਸਤ ਤੱਕ ਜਮ੍ਹਾਂ ਕਰਵਾ ਸਕਦਾ ਹੈ, ਬੈਂਕ ਦੇ ਟਾਈਮ ਦੌਰਾਨ।
ਅੱਛਾ, ਫੀਸ ਕਿੰਨੀ ਕੁ ਹੈ? ਕੀ ਸਾਰਿਆਂ ਲਈ ਬਰਾਬਰ ਹੈ?
ਨਹੀਂ, ਥੋੜਾ ਫਰਕ ਹੈ।
ਫੀਸ ਦੇ ਨਾ ਦੋ ਹਿੱਸੇ ਨੇ। ਇੱਕ ਤਾਂ ਹੈਗਾ ਭਰਤੀ ਪ੍ਰੋਸੈਸਿੰਗ ਚਾਰਜੇਸ, ਉਹ 550 ਰੁਪਏ ਹੈ। ਇਹ ਤਾਂ ਸਾਰਿਆਂ ਨੇ ਦੇਣਾ ਹੀ ਦੇਣਾ ਹੈ।
550 ਸਾਰਿਆਂ ਲਈ?
ਹਾਂਜੀ। ਦੂਜਾ ਹਿੱਸਾ ਹੈਗਾ ਪ੍ਰੀਖਿਆ ਫੀਸ, ਉਹ 100 ਰੁਪਏ ਹੈ। ਇਹ ਸਿਰਫ ਜਨਰਲ, UR, EWS ਤੇ OBC category ਦੇ ਮਰਦ ਉਮੀਦਵਾਰਾਂ ਨੇ ਦੇਣੀ ਹੈ।
ਅੱਛਾ, ਮਤਲਬ ਉਹਨਾਂ ਲਈ ਕੁੱਲ 650 ਰੁਪਏ ਹੋ ਗਏ।
ਬਿਲਕੁਲ। ਜਿਹੜੇ SC ST ਨੇ, ਸਾਰੀਆਂ ਮਹਿਲਾ ਉਮੀਦਵਾਰ ਭਾਵੇਂ ਕਿਸੇ ਵੀ ਕੈਟਾਗਰੀ ਦੀਆਂ ਹੋਣ, ਤੇ ਜਿਹੜੇ ਸਾਬਕਾ ਫੌਜੀ ਰਾਖਵਾਂਕਰਨ ਦੇ ਯੋਗ ਨੇ, ਉਹਨਾਂ ਨੂੰ 100 ਰੁਪਏ ਵਾਲੀ ਪ੍ਰੀਖਿਆ ਫੀਸ ਨਹੀਂ ਦੇਣੀ, ਪਰ 550 ਵਾਲੇ ਪ੍ਰੋਸੈਸਿੰਗ ਚਾਰਜ ਉਹਨਾਂ ਨੂੰ ਵੀ ਦੇਣੇ ਪੈਣਗੇ।
ਠੀਕ ਹੈ, ਇਹ ਕਲੀਅਰ ਹੋ ਗਿਆ। ਅਪਲਾਈ ਕਰਨ ਲੱਗਿਆਂ ਹੋਰ ਕੀ ਕੀ ਤਿਆਰ ਰੱਖਣਾ ਚਾਹੀਦਾ ਹੈ? ਕੋਈ ਡਾਕੂਮੈਂਟ ਵਗੈਰਾ?
ਹਾਂ, ਕੁਝ ਚੀਜ਼ਾਂ ਪਹਿਲਾਂ ਤੋਂ ਤਿਆਰ ਹੋਣ ਤਾਂ ਵਧੀਆ ਹੈ। ਇੱਕ ਤਾਂ ਤੁਹਾਡਾ ਆਪਣਾ ਈਮੇਲ ਆਈਡੀ ਤੇ ਮੋਬਾਈਲ ਨੰਬਰ ਜਿਹੜਾ ਚੱਲਦਾ ਹੋਵੇ। ਇੱਕ ਨਵੀਂ ਪਾਸਪੋਰਟ ਸਾਈਜ਼ ਰੰਗੀਨ ਫੋਟੋ, ਜ਼ਿਆਦਾ ਪੁਰਾਣੀ ਨਾ ਹੋਵੇ, 12 ਹਫ਼ਤਿਆਂ ਤੋਂ, ਸਾਈਜ਼ 100 ਤੋਂ 200 KB ਦੇ ਵਿੱਚ ਹੋਵੇ। ਤੁਹਾਡੇ ਦਸਤਖਤ ਦੀ ਸਕੈਨ ਕੀਤੀ ਕਾਪੀ 80 ਤੋਂ 150 KB।
Photo ਤੇ ਸਾਈਨ।
ਹਾਂਜੀ। ਕੋਈ ਸਰਕਾਰੀ ਫੋਟੋ ਪਛਾਣ ਪੱਤਰ ਜਿਵੇਂ ਆਧਾਰ ਕਾਰਡ, ਵੋਟਰ ਕਾਰਡ ਤੇ 10ਵੀਂ, 12ਵੀਂ ਤੇ ਗ੍ਰੈਜੂਏਸ਼ਨ ਦੇ ਸਰਟੀਫਿਕੇਟ ਜਾਂ ਮਾਰਕ ਸ਼ੀਟ, ਇਹ ਅਪਲੋਡ ਕਰਨੇ ਪੈ ਸਕਦੇ ਨੇ ਜਾਂ ਵੇਰਵੇ ਭਰਨੇ ਪੈਣਗੇ।
ਠੀਕ ਹੈ। ਇੱਕ ਆਖਰੀ ਸਵਾਲ ਹੈਗਾ ਮੇਰਾ। ਮੰਨ ਲਓ ਫਾਈਨਲ ਮੈਰਿਟਸ ਦੋ ਬੰਦਿਆਂ ਦੇ ਬਿਲਕੁਲ ਬਰਾਬਰ ਨੰਬਰ ਆ ਗਏ, ਫੇਰ ਕੀ ਹੋਊਗਾ? ਟਾਈ ਕਿਵੇਂ ਤੋੜਨਗੇ?
ਹਾਂ, ਇਹਦਾ ਵੀ ਉਹਨਾਂ ਨੇ ਤਰੀਕਾ ਦੱਸਿਆ ਹੋਇਆ ਹੈ। ਜੇ ਕਦੇ ਟਾਈ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਟੀਅਰ 3 ਯਾਨੀ ਇੰਟਰਵਿਊ ਦੇ ਨੰਬਰ ਦੇਖੇ ਜਾਣਗੇ। ਜਿਸ ਦੇ ਵੱਧ ਹੋਣਗੇ ਉਸ ਨੂੰ ਪਹਿਲ।
ਠੀਕ ਹੈ।
ਜੇ ਉਹ ਵੀ ਬਰਾਬਰ ਹੋਣ ਫਿਰ ਟੀਅਰ 2 ਦੇ ਨੰਬਰ ਦੇਖਣਗੇ। ਜੇ ਉਹ ਵੀ ਬਰਾਬਰ, ਫਿਰ ਟੀਅਰ 1 ਦੇ ਨਾਰਮਲਾਈਜ਼ ਨੰਬਰ ਦੇਖੇ ਜਾਣਗੇ।
ਜੇ ਉਹ ਹੀ ਬਰਾਬਰ ਹੋ ਗਏ ਫੇਰ?
ਜੇ ਉਹ ਵੀ ਬਰਾਬਰ ਹੋਏ ਫਿਰ ਜਨਮ ਮਿਤੀ ਦੇਖੀ ਜਾਊਗੀ। ਜਿਹੜਾ ਉਮਰ 'ਚ ਵੱਡਾ ਹੋਊਗਾ ਉਸ ਨੂੰ ਪਹਿਲ ਮਿਲੂਗੀ।
ਅੱਛਾ।
ਤੇ ਜੇ ਕਿਤੇ ਜਨਮ ਮਿਤੀ ਵੀ ਇੱਕੋ ਹੋਵੇ, ਬਿਲਕੁਲ ਸੇਮ, ਫਿਰ ਉਮੀਦਵਾਰਾਂ ਦੇ ਨਾਮ ਦੇ ਪਹਿਲੇ ਅੱਖਰ ਦੇ ਹਿਸਾਬ ਨਾਲ ਅਲਫਾਬੈਟੀਕਲ ਆਰਡਰ 'ਚ ਜਿਹੜਾ ਪਹਿਲਾ ਆਊਗਾ ਉਸ ਨੂੰ ਚੁਣਿਆ ਜਾਊਗਾ।
ਵਾਹ, ਮਤਲਬ ਪੂਰਾ ਸਿਸਟਮ ਬਣਾਇਆ ਹੋਇਆ ਟਾਈ ਬ੍ਰੇਕ ਕਰਨ ਦਾ।
ਹਾਂਜੀ, ਤਾਂ ਕਿ ਕੋਈ ਸ਼ੱਕ ਨਾ ਰਹੇ।
ਤਾਂ ਇਹ ਸੀ ਮਤਲਬ IB ACO ਭਰਤੀ 2025 ਬਾਰੇ ਸਾਰੀ ਮੋਟੀ-ਮੋਟੀ ਜਾਣਕਾਰੀ। ਕਿੰਨੀਆਂ ਪੋਸਟਾਂ, ਕੌਣ ਅਪਲਾਈ ਕਰ ਸਕਦਾ ਹੈ, ਪੇਪਰ ਦਾ ਕੀ ਸਿਸਟਮ ਹੈ, ਸਿਲੈਕਸ਼ਨ ਕਿਵੇਂ ਹੋਣੀ ਹੈ ਤੇ ਖਾਸ ਤਰੀਕਾਂ। ਸਾਰਾ ਕੁਝ ਆਪਾਂ ਕਵਰ ਕਰ ਲਿਆ ਮੇਰੇ ਖਿਆਲ 'ਚ।
ਹਾਂਜੀ, ਬਿਲਕੁਲ। ਮੇਰੀ ਸਲਾਹ ਇਹੀ ਹੈ ਸਾਰੇ ਯੋਗ ਉਮੀਦਵਾਰਾਂ ਨੂੰ ਕਿ ਉਹ ਨਾ ਇੱਕ ਵਾਰ ਅਫੀਸ਼ੀਅਲ ਨੋਟੀਫਿਕੇਸ਼ਨ ਜ਼ਰੂਰ ਪੂਰਾ ਪੜ੍ਹ ਲੈਣ, ਬਹੁਤ ਬਾਰੀਕੀਆਂ ਹੁੰਦੀਆਂ ਨੇ, ਤੇ ਆਖਰੀ ਤਰੀਕ ਦੀ ਉਡੀਕ ਨਾ ਕਰਨ, ਟਾਈਮ ਸਿਰ ਅਪਲਾਈ ਕਰ ਦੇਣ, ਕਾਗਜ਼ ਪੱਤਰ ਸਾਰੇ ਤਿਆਰ ਰੱਖਣ।
ਸਹੀ ਗੱਲ ਹੈ। ਚਲੋ ਫਿਰ ਅਗਲੀ ਵਾਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ ਤੇ ਉਹਦੀ ਹੋਰ ਡੂੰਘਾਈ 'ਚ ਗੱਲ ਕਰਾਂਗੇ।
ਧੰਨਵਾਦ।